ਢਿੱਡ ਜਿਹਦਾ ਬਾਹਰ ਆ ਨਾ, ਜਿਹੜੇ ਕਹਿੰਦੇ ਸਾਡਾ ਢਿੱਡ ਨਹੀਂ ਘਟਦਾ, ਢਿੱਡ ਬਹੁਤ ਛੇਤੀ ਤੁਹਾਡਾ ਅੰਦਰ ਵੜ ਜਾਏਗਾ। ਸੋ ਮੈਂ ਐਡਵਾਂਸ ਦੱਸਦਾ, ਐਕਸਟਰਾ ਬੋਨਸ ਆ ਜਿਹੜੀ ਉਹ ਹੈਗੀ ਆ, ਤੁਸੀਂ ਇਹ ਨਾ 20 ਦਿਨ ਸਿਰਫ ਕਰਕੇ ਦੇਖ ਲਓ। ਤੁਹਾਨੂੰ 8, 9, 10, 11, ਪੰਜ ਸੈੱਟ ਲਾਉਣਗੇ ਹੀ ਲਾਉਣਗੇ, 3 ਤੋਂ 5 ਦੇ ਵਿੱਚ ਵਿੱਚ ਲਾਉਣਗੇ, 3 ਤੋਂ ਘੱਟ ਤਾਂ ਲਾਉਣੀ ਨਹੀਂ ਲਾਉਣੀ। ਤੁਸੀਂ ਕਰਨਾ ਜੀ 1 2, ਪੈਰ ਦੇਖੋ, ਮੇਰੇ ਪੈਰਾਂ ਦੀ ਮੂਵਮੈਂਟ ਦੇਖੋ। ਤੁਹਾਡੀ ਇੱਕ FITNESS ਦਾ ਤੁਹਾਨੂੰ ਪਤਾ ਲੱਗ ਜਾਏਗਾ, ਤੁਹਾਡੇ ਸਟੈਮਿਨਾ ਦਾ ਤੁਹਾਨੂੰ ਪਤਾ ਲੱਗ ਜਾਏਗਾ, ਇੱਕ ਤੁਹਾਡੀ ਜਿਹੜੀ ਬੋਡੀ ਫੈਟ ਆ ਉਹ ਵੀ ਬਹੁਤ ਤੇਜ਼ੀ ਨਾਲ ਤੁਹਾਡੀ ਘਟਣੀ ਸ਼ੁਰੂ ਹੋ ਜਾਏਗੀ। ਜਿਹੜਾ ਪਿੱਠ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY FITNESS ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ 10 ਇਹੋ ਜਿਹਾ ਸਿੰਪਲ ਜੰਪਿੰਗ ਐਕਸਰਸਾਈਜ਼ਾਂ ਦੱਸਾਂਗਾ। ਅਗਰ ਤੁਸੀਂ ਉਹ ਐਕਸਰਸਾਈਜ਼ਾਂ ਤੁਸੀਂ ਆਪਣੇ ਘਰ ਦੇ ਵਿੱਚ, ਜਿੰਮ ਦੇ ਵਿੱਚ ਜਾਂ ਫਿਰ ਕਿਤੇ ਵੀ ਤੁਸੀਂ ਪਾਰਕ ਦੇ ਵਿੱਚ ਤੁਸੀਂ ਕਰਦੇ ਹੋ ਨਾ, ਉਹ ਐਕਸਰਸਾਈਜ਼ਾਂ ਇੱਕ ਤਾਂ ਤੁਹਾਡਾ ਜਿਹੜਾ ਬੋਡੀ weight ਆ ਜੀ ਉਹ ਘਟਾਉਣ ਦੇ ਵਿੱਚ ਤੁਹਾਡੀ ਜਿਹੜੀ ਬਹੁਤ ਜ਼ਿਆਦਾ ਮਦਦ ਕਰੇਗੀ, ਤੇ ਇੱਕ ਤੁਹਾਨੂੰ ਉਹ ਐਕਸਰਸਾਈਜ਼ਾਂ ਤੁਹਾਨੂੰ ਨਾ ਬਹੁਤ ਜ਼ਿਆਦਾ ਫਿੱਟ ਰੱਖਣਗੀਆਂ, ਤੁਹਾਨੂੰ ਹੈਲਦੀ ਰੱਖਣਗੀਆਂ ਤੇ ਫਿੱਟ ਰੱਖਣਗੀਆਂ ਤੇ ਤੁਹਾਨੂੰ ਬਹੁਤ ਸਾਰੀ ਬਿਮਾਰੀਆਂ ਤੋਂ ਦੂਰ ਰੱਖਣਗੀਆਂ। ਉਹ ਐਕਸਰਸਾਈਜ਼ਾਂ ਤੁਸੀਂ ਆਪਣੇ ਘਰ ਦੇ ਵਿੱਚ, ਜਿੰਮ ਦੇ ਵਿੱਚ ਜਾਂ ਫਿਰ ਤੁਸੀਂ ਕਿਤੇ ਵੀ ਪਾਰਕ ਦੇ ਵਿੱਚ ਤੁਸੀਂ ਮਾਰਨਿੰਗ ਟਾਈਮ ਤੁਸੀਂ ਕਰ ਸਕਦੇ ਹੋ। ਉਹ ਕਿਹੜੀ ਐਕਸਰਸਾਈਜ਼ਾਂ ਨੇ, ਕਿਵੇਂ ਕਰਨੀਆਂ ਨੇ, ਉਹ ਤਾਂ ਸਾਰਾ ਕੁਝ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਜਿਹੜੀਆਂ ਐਕਸਰਸਾਈਜ਼ਾਂ ਨੇ ਆਪਣੀਆਂ ਸਾਰੀਆਂ 10, ਇਹਦੀਆਂ 10 ਐਕਸਰਸਾਈਜ਼ਾਂ ਨੇ ਜਿਹੜੀਆਂ ਜੀ, ਉਹ ਬਿਲਕੁਲ ਸਿੰਪਲ ਤੇ ਜੰਪਿੰਗ ਐਕਸਰਸਾਈਜ਼ ਹੋਣਗੀਆਂ, ਉਹਨੂੰ ਹਰ ਇੱਕ ਕੋਈ ਕਰ ਸਕਦਾ। ਸੋ ਹਾਂਜੀ, ਜਿਹੜੀ ਆਪਣੀ ਪਹਿਲੀ ਐਕਸਰਸਾਈਜ਼ ਆ ਉਹ ਜਮੀ ਬਿਲਕੁਲ ਸਿੰਪਲ ਆ। ਇੱਦਾਂ ਖੜ੍ਹ ਜਾਣਾ ਤੁਸੀਂ ਇੱਥੋਂ, 1 2 3 4 5 6 7 8 9 10 11 12 13 14 15 16। ਅਗਲੀ ਐਕਸਰਸਾਈਜ਼ ਨੰਬਰ 2 ਐਕਸਰਸਾਈਜ਼ ਹੈਗੀ ਆ 1 2 3 4 5 6। ਆ ਮੇਰਾ ਪੈਰ ਵੀ ਦੇਖੋ ਨਾਲ ਜਾ ਰਿਹਾ ਪਿੱਛੇ, ਅੱਗੇ ਪਿੱਛੇ ਪੈਰ ਜਾ ਰਿਹਾ ਜੀ ਮੇਰੇ ਪੈਰ ਉੱਥੇ ਦੇਖੋ। 1 2 3 4 3, ਹੱਥ ਵੀ ਨਾਲ ਜਾਣੇ ਚਾਹੀਦੇ ਆ। ਜਿਹੜੀ ਹੁਣ ਆਪਣੀ ਤੀਸਰੀ ਐਕਸਰਸਾਈਜ਼ ਹੈ ਜੀ, ਜਿਹੜੀ ਤੀਜੀ ਐਕਸਰਸਾਈਜ਼ ਆਪਣੀ ਆ ਹੋ ਗਈ, ਗੋਡਾ ਚੱਕਣਾ ਉੱਪਰ ਤੱਕ ਤੇ ਥੱਲੇ ਤਾੜੀ ਵੱਜਣੀ ਚਾਹੀਦੀ ਹੈ ਰੱਖੀ। 1 2 3 4 5 6 7 8 9 10 4 6। ਜਿਹੜੀ ਆਪਣੀ ਫੋਰਥ ਐਕਸਰਸਾਈਜ਼ ਹੈ ਜੀ, ਫੋਰਥ ਐਕਸਰਸਾਈਜ਼ ਤੇ ਤੁਸੀਂ ਹੱਥ ਐਵੇਂ ਰੱਖ ਲੈਣੇ ਆ। ਜੇ ਤੁਹਾਡੇ ਤੋਂ ਹੱਥ ਨਹੀਂ ਵੀ ਇੱਦਾਂ ਰੱਖੇ ਜਾਣਗੇ, ਪਿੱਛੇ ਨਹੀਂ ਪਏਗਾ ਹੱਥ, ਤਾਂ ਤੁਸੀਂ ਇਹਦਾ ਸਿੰਪਲ ਰੱਖ ਸਕਦੇ ਹੋ, ਇੱਧਰ ਰੱਖ ਕੇ 1 2 3 4 5 6 7 8 9 10 11 12 13 4 6 7 8 9 10। ਜਿਹੜੀ ਆਪਣੀ ਪੰਜਵੀਂ ਐਕਸਰਸਾਈਜ਼ ਹੈ ਜੀ, ਪੰਜਵੀਂ ਐਕਸਰਸਾਈਜ਼ ਆਪਣੀ ਜਮੀ ਸਿੰਪਲ ਆ, ਤੁਸੀਂ ਖੜ੍ਹ ਕੇ ਬਸ ਆਹ ਕਰਨੀ ਆ। 1 2 4 6, ਲੱਕ ਟਰਨ ਕਰਨਾ ਜੀ। 1 2, ਪੈਰ ਦੇਖੋ, ਮੇਰੇ ਪੈਰਾਂ ਦੀ ਮੂਵਮੈਂਟ ਦੇਖੋ ਜੀ।
ਹੁਣ ਜਿਹੜੀ ਅਗਲੀ ਐਕਸਰਸਾਈਜ਼ ਹੈ ਜੀ, ਐਕਸਰਸਾਈਜ਼ ਨੰਬਰ 6, ਉਹ ਆਪਣੀ ਹੈਗੀ, ਦੇਖੋ ਆਹ ਗੁੱਟ ਦੇ ਵਿੱਚ ਇੱਕ ਵਾਰੀ ਹੱਥ ਅੱਗੇ ਜਾਏਗਾ, ਇੱਕ ਵਾਰੀ ਪਿੱਛੇ ਜਾਏਗਾ, ਆਹ ਪੈਰ ਨਾਲ ਜੰਪ ਹੁੰਦਾ ਰਹੇਗਾ। ਇਹ ਤੁਸੀਂ 15 ਵਾਰ ਕਰਨੀ ਆ। 1 2 3 4 5 6 7 8 9 10 11 12 13 14 15। ਹੁਣ ਸਾਈਡ ਚੇਂਜ, 1 2 3 4 5 6 7 8 9 10 11 12 13 14 15। ਇਹ ਹੋ ਗਿਆ ਤੁਹਾਡੀ। ਜਿਹੜੀ ਅਗਲੀ ਆਪਣੀ ਹੁਣ ਸੱਤਵੀਂ ਐਕਸਰਸਾਈਜ਼ ਹੈ ਜੀ, ਸੱਤਵੀਂ ਐਕਸਰਸਾਈਜ਼ ਹੈਗੀ ਆ, ਤੁਸੀਂ ਕੀ ਕਰਨਾ, ਜੰਪ ਮਾਰਨਾ ਫੜ ਕੇ, ਹੈਨਾ, ਇਹਦਾ ਖੜੇ 1 2 3 4 5 6 7 8 9 10 11 12 13 14 15। ਜਿਹੜੀ ਆਪਣੀ ਅਗਲੀ ਐਕਸਰਸਾਈਜ਼ ਹੈ ਜੀ, ਇਹਦੇ ਹੱਥ ਤੁਸੀਂ ਕਮਰ ਤੇ ਰੱਖ ਲੈਣੇ ਆ ਜੀ। ਐਕਸਰਸਾਈਜ਼ ਨੰਬਰ 8, ਇੱਥੇ ਰੱਖ ਲੈਣੇ ਹੱਥ, ਪੈਰ ਅੱਗੇ ਪਿੱਛੇ ਹੋਣਗੇ, ਪੰਜਾਂ ਦੇ ਉੱਤੇ ਰਹਿਣਾ, ਅੱਡੀਆਂ ਨਹੀਂ ਲਾਣੀਆਂ, ਪੰਜਾਂ ਤੇ ਦੇਖੋ 1 2, ਆ ਇੱਧਰ ਦਿਖਾ ਦੋ, ਪੈਰ ਪਿੱਛੇ ਰੱਖ ਕੇ ਜਾਏਗਾ। ਜਿਹੜੀ ਆਪਣੀ ਨੌਵੀਂ ਐਕਸਰਸਾਈਜ਼ ਹੈ ਜਿਹੜੀ ਆਪਣੀ, ਉਹ ਹੈਗੀ ਆ, ਦੋ ਵਾਰੀ ਹੱਥ ਅੰਦਰ ਲਗਾਣੇ ਆ, ਦੋ ਵਾਰੀ ਬਾਹਰ ਟੱਚ ਕਰਨੇ, ਜੰਪਿੰਗ ਦੇ ਵਿੱਚ ਹੋਣੇ ਚਾਹੀਦੇ, ਜੰਪਿੰਗ ਦੇ ਵਿੱਚ ਪੈਰ। ਆ ਦੇਖੋ ਜਿੱਦਾਂ 1 2 3 5। ਜਿਹੜੀ ਆਪਣੀ 10ਵੀਂ ਐਕਸਰਸਾਈਜ਼ ਹੈ ਜੀ, 10ਵੀਂ ਐਕਸਰਸਾਈਜ਼ ਬਹੁਤ ਸਿੰਪਲ ਆ। ਉਹ ਕਿਵੇਂ ਕਰਨੀ ਹੈ ਜੀ? ਖੜੇ ਹੋ ਤੁਸੀਂ ਸਿੰਪਲ ਜੰਪਿੰਗ ਤੇ ਰਹਿਣਾ, ਪੰਜਾਂ ਦੇ ਉੱਤੇ ਰਹਿਣਾ, ਅੱਡੀਆਂ ਨਹੀਂ, ਇਹ ਨਹੀਂ ਕਰਨਾ ਹੈਗਾ, ਪੰਜਾਂ ਦੇ ਉੱਤੇ ਰਹਿਣਾ ਵਾ। ਦੇਖੋ ਜੀ, 1 2 3 4 5 6 7 8 9 10। ਇਹ ਤਾਂ ਹੋ ਗਈਆਂ ਆਪਣੀਆਂ 10 ਐਕਸਰਸਾਈਜ਼ਾਂ ਜੀ। ਇੱਕ ਤੁਹਾਨੂੰ ਮੈਂ ਐਡਵਾਂਸ ਦੱਸਦਾ, ਐਕਸਟਰਾ ਬੋਨਸ ਆ ਜਿਹੜੀ, ਉਹ ਹੈਗੀ ਆ, ਤੁਸੀਂ ਹਾਈ ਨਹੀਂ ਕਰਨੀ, ਬਸ ਬਹੁਤ ਸਿੰਪਲ ਆ ਇਹ, ਜਿੱਥੇ ਤੱਕ ਗੋਡੇ ਚੱਕ ਹੁੰਦੇ ਚੱਕੋ। ਇਹ ਆਪਣੀਆਂ 10 ਐਕਸਰਸਾਈਜ਼ਾਂ ਸੀ ਜੀ, ਤੇ 11ਵੀਂ ਮੈਂ ਤੁਹਾਨੂੰ ਇੱਕ ਬੋਨਸ ਦਿੱਤੀ ਆ। ਇਹਦੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਆਪਣਾ weight ਘਟਾਉਣ ਵਾਸਤੇ, ਫਿੱਟ ਹੋਣ ਵਾਸਤੇ ਤੁਸੀਂ ਕਿਵੇਂ ਲਾਉਣੀ ਆ ਜੀ।
ਹਰੇਕ ਐਕਸਰਸਾਈਜ਼ ਦਾ ਜਿਹੜਾ ਸੈੱਟ ਆ, ਜਿਹੜੇ ਨਵੇਂ ਆ, ਬਿਗਨਰ ਆ ਜਿਹੜੇ ਹਨਾ, ਜਿਨ੍ਹਾਂ ਨੇ ਹਜੇ ਮਤਲਬ ਵੀ ਵਰਕਆਊਟ ਸ਼ੁਰੂ ਹੀ ਕੀਤਾ ਵਾ, ਉਹ ਘੱਟੋ ਘੱਟ 30 ਸੈਕਿੰਡ ਤੋਂ ਲੈ ਕੇ 45 ਸੈਕਿੰਡ ਲਾਉਣਗੇ, ਕੰਟੀਨਿਊ ਲਾਉਣਗੇ। ਜਿਹੜੀਆਂ ਮੈਂ ਤੁਹਾਨੂੰ 10 11 ਐਕਸਰਸਾਈਜ਼ਾਂ ਦੱਸੀਆਂ ਨੇ, ਤੁਸੀਂ ਆਪਣਾ ਸਟੋਪ ਵਾਚ ਲਾ ਲੈਣਾ ਫੋਨ ਦੇ ਉੱਤੇ, ਹਰੇਕ ਐਕਸਰਸਾਈਜ਼ 30 ਸੈਕਿੰਡ ਤੋਂ ਲੈ ਕੇ 40 ਸੈਕਿੰਡ ਤੱਕ ਲਾਓਗੇ। ਜਦੋਂ ਤੁਹਾਡੇ 30 40 ਸੈਕਿੰਡ ਕੰਪਲੀਟ ਹੋ ਗਏ, ਨਾਲ ਹੀ ਐਕਸਰਸਾਈਜ਼ ਚੇਂਜ ਕਰ ਦੋਗੇ। ਯਾਨੀ ਕਿ 10 11 ਐਕਸਰਸਾਈਜ਼ ਦੱਸੇ, ਯਾਨੀ ਕਿ ਤੁਹਾਡਾ 10 ਕੁ ਮਿੰਟ ਦਾ ਲਗਾਤਾਰ ਵਰਕਆਊਟ ਹੋਏਗਾ। ਜਿਹੜੇ ਐਡਵਾਂਸ ਨੇ, ਪੁਰਾਣੇ ਨੇ ਥੋੜ੍ਹੇ ਜਿਹੇ ਹਨਾ, ਉਹ ਸਿਰਫ ਆਪਣੀ FITNESS ਵਾਸਤੇ ਕਰਨਾ ਚਾਹੁੰਦੇ ਨੇ, ਜਾਂ ਥੋੜ੍ਹੇ ਜਿਹੇ ਏਜਡ ਨੇ ਜਿਹੜੇ ਹਨਾ, 40 45 ਪਲੱਸ ਨੇ, ਉਹ ਇੱਕ ਲਾਉਣਗੇ 1 ਮਿੰਟ ਤੋਂ ਘੱਟੋ ਘੱਟ 1 ਮਿੰਟ ਕੰਟੀਨਿਊ ਕਰਨਗੇ। ਜਿਵੇਂ ਮੈਂ ਆਹ ਐਕਸਰਸਾਈਜ਼ ਦੱਸੀ, ਆਹ 1 ਮਿੰਟ ਚੱਲੇਗੀ ਕੰਟੀਨਿਊ, ਆਹ ਹੋ ਗਈ ਹਨਾ, ਜਾਂ ਫਿਰ ਆਹ ਵਾਲੀ ਐਕਸਰਸਾਈਜ਼ ਹੋ ਗਈ, ਕੋਈ ਵੀ ਐਕਸਰਸਾਈਜ਼ ਹੋ ਗਈ 1 ਮਿੰਟ ਕੰਟੀਨਿਊ ਚੱਲੇਗੀ। ਜਦੋਂ ਹੀ ਟਾਈਮ ਚੇਂਜ ਹੋ ਗਿਆ 1 ਮਿੰਟ ਤੋਂ ਬਾਅਦ ਨਾਲ ਹੀ ਤੁਸੀਂ ਐਕਸਰਸਾਈਜ਼ ਚੇਂਜ ਕਰ ਦੇਣੀ ਆ। ਯਾਨੀ ਕਿ ਟੋਟਲ ਤੁਹਾਡਾ 10 ਮਿੰਟ ਦਾ ਵਰਕਆਊਟ ਆ ਜੀ। ਜਿਹੜੇ ਨਵੇਂ ਆ ਉਹ 30 ਤੋਂ 40 ਸੈਕਿੰਡ, ਜਿਹੜੇ ਪੁਰਾਣੇ ਆ 1 ਮਿੰਟ ਘੱਟੋ ਘੱਟ ਲਾਉਣਗੇ। ਇਹਦੇ ਸੈੱਟ ਕਿੰਨੇ ਲਾਉਣੇ ਆ? ਇਹਦੇ ਸੈੱਟ ਜਿਹੜੇ ਤੁਸੀਂ ਲਾਉਣੇ ਆ ਘੱਟੋ ਘੱਟ ਤੁਸੀਂ 3 ਤੋਂ 5 ਲਾਉਣੇ ਆ। ਜੇ ਤੁਸੀਂ ਨਵੇਂ ਹੋ ਹਨਾ, ਬਿਗਨਰ ਹੋ, ਤਾਂ ਤੁਸੀਂ ਇਹਦੇ 10-10 ਮਿੰਟ ਦੇ 3 ਸੈੱਟ ਲਾਓਗੇ। ਜਿਵੇਂ 10 ਮਿੰਟ ਦਾ ਇੱਕ ਸੈੱਟ ਲੱਗ ਗਿਆ, ਉਸ ਤੋਂ ਬਾਅਦ ਤੁਸੀਂ 1 ਤੋਂ ਲੈ ਕੇ 2 ਮਿੰਟ ਦੇ ਵਿੱਚ, ਯਾਨੀ ਕਿ 2 ਮਿੰਟ ਤੋਂ ਵੱਧ ਰੈਸਟ ਨਹੀਂ ਲਓਗੇ, 1.5 ਮਿੰਟ ਬਹੁਤ ਆ ਰੈਸਟ, ਪਾਣੀ ਪੂਣੀ ਪੀ ਲਓ ਹਲਕਾ ਜਿਹਾ, ਨਾਲ ਹੀ ਅਗਲਾ ਰਾਊਂਡ ਫੇਰ ਸ਼ੁਰੂ ਕਰ ਦਿਓ। ਫਿਰ ਉਸ ਤੋਂ ਬਾਅਦ ਅਗਲਾ ਸੈੱਟ ਹੋ ਜਾਊਗਾ, ਫਿਰ ਰੈਸਟ ਕਰ, ਫਿਰ ਅਗਲਾ ਸੈੱਟ ਕਰ ਦਿਓ, ਇਹ ਤੁਹਾਡਾ ਸੈੱਟ ਕੰਪਲੀਟ ਹੋ ਜਾਏਗਾ ਜੀ। ਜਿਹੜੇ ਪੁਰਾਣੇ ਨੇ ਉਹ ਘੱਟੋ ਘੱਟ 5 ਸੈੱਟ ਲਾਉਣਗੇ ਹੀ ਲਾਉਣਗੇ, 3 ਤੋਂ 5 ਦੇ ਵਿੱਚ ਵਿੱਚ ਲਾਉਣਗੇ, 3 ਤੋਂ ਘੱਟ ਤਾਂ ਲਾਉਣੇ ਹੀ ਨਹੀਂ ਲਾਉਣੇ। ਤੁਸੀਂ ਇਹ ਨਾ 20 ਦਿਨ ਸਿਰਫ ਕਰਕੇ ਦੇਖ ਲਓ, ਤੁਹਾਡੀ ਇੱਕ FITNESS ਦਾ ਤੁਹਾਨੂੰ ਪਤਾ ਲੱਗ ਜਾਏਗਾ, ਤੁਹਾਡੇ ਸਟੈਮਿਨਾ ਦਾ ਤੁਹਾਨੂੰ ਪਤਾ ਲੱਗ ਜਾਏਗਾ, ਇੱਕ ਤੁਹਾਡੀ ਜਿਹੜੀ ਬੋਡੀ ਫੈਟ ਆ ਉਹ ਵੀ ਬਹੁਤ ਤੇਜ਼ੀ ਨਾਲ ਤੁਹਾਡੀ ਘਟਣੀ ਸ਼ੁਰੂ ਹੋ ਜਾਏਗੀ। ਜਿਹੜਾ ਢਿੱਡ ਜਿਹਦਾ ਬਾਹਰ ਆ ਨਾ, ਜਿਹੜਾ ਕਹਿੰਦਾ ਸਾਡਾ ਢਿੱਡ ਨਹੀਂ ਘਟਦਾ, ਢਿੱਡ ਬਹੁਤ ਛੇਤੀ ਤੁਹਾਡਾ ਅੰਦਰ ਵੜ ਜਾਏਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਜਾਂ ਕੋਈ ਹੋਰ ਕੋਈ ਵੀ ਤੁਹਾਡਾ ਸਵਾਲ ਹੈਗਾ FITNESS ਦੇ ਰਿਗਾਰਡਿੰਗ, ਤਾਂ ਤੁਸੀਂ ਪਲੀਜ਼ ਮੈਨੂੰ INSTAGRAM ਤੇ ਫੋਲੋ ਕਰਕੇ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀ FITNESS video ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।